Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੂੰ ਲੋਕ ਸਭਾ ਤੋਂ ਉਮੀਦਵਾਰ ਜਿਹੜਾ ਭਾਜਪਾ ਦੇ ਵੱਲੋਂ ਐਲਾਨਿਆ ਗਿਆ ਲੁਧਿਆਣਾ ਤੋਂ, ਤਾਂ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ ਰਵਨੀਤ ਸਿੰਘ ਬਿੱਟੂ ਦਾ ਗ੍ਰੈਂਡ ਜਿਹੜਾ ਕਿ ਐਂਟਰੀ ਹੈ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਹੁਣ ਰੋਡ ਸ਼ੋਅ ਦੇ ਜ਼ਰੀਏ ਰਵਨੀਤ ਬਿੱਟੂ ਭਾਜਪਾ ਦਫ਼ਤਰ ਜਿਹੜਾ ਨੇ ਉਹ ਪਹੁੰਚਣਗੇ। ਤਾਂ ਵੱਡੀ ਗਿਣਤੀ ਦੇ ਵਿੱਚ ਵਰਕਰ ਅਤੇ ਅਹੁਦੇਦਾਰ ਹੈ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। ਤਾਂ ਖੁਰਾਨਾ ਜੀ, ਕਿਵੇਂ ਦੇਖਦੇ ਹੋ ਰਵਨੀਤ ਬਿੱਟੂ ਭਾਜਪਾ ਸ਼ਾਮਲ ਹੋਣ ਤੋਂ ਬਾਅਦ ਲੋਕ ਸਭਾ ਦਾ ਉਮੀਦਵਾਰ ਐਲਾਨਿਆ ਗਿਆ?
ਦੇਖੋ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਜਿਹੜਾ ਕੈਂਡੀਡੇਟ ਲੁਧਿਆਣਾ ਦੇ ਆ ਗਏ ਨੇ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਇਹ ਜਿਹੜੀ ਲੁਧਿਆਣੇ ਦੀ ਸੀਟ ਆ, ਐਨ ਜ਼ੋਰ ਨਾਲ ਵੱਧ ਚੜ੍ਹ ਕੇ ਹਿੱਸਾ ਪਾ ਕੇ ਪਹੁੰਚਾਵਾਂਗੇ delhi ਦੇ ਵਿੱਚ।
ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਵਰਕਰਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਭਾਜਪਾ ਦੇ ਅਹੁਦੇਦਾਰ ਅਤੇ ਵਰਕਰ ਇੱਥੇ ਪਹੁੰਚੇ ਹੋਏ ਨੇ। ਤਾਂ ਗ੍ਰੈਂਡ welcome ਹੈ ਜਿਹੜਾ ਰਵਨੀਤ ਬਿੱਟੂ ਦਾ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ। ਤਾਂ ਭਾਜਪਾ ਵਰਕਰ ਕੁਝ ਹੋਰ ਵੀ ਇੱਥੇ ਨੇ, ਗੱਲਬਾਤ ਕਰਦੇ ਹਾਂ। ਬੱਤਰਾ ਜੀ, ਕਿਵੇਂ ਦੇਖਦੇ ਹੋ ਰਵਨੀਤ ਸਿੰਘ ਬਿੱਟੂ ਇਹ ਲੁਧਿਆਣਾ ਪਹੁੰਚੇ ਨੇ?
ਤੁਸੀਂ ਦੇਖ ਸਕਦੇ ਹੋ, ਇਹ ਠਾਠਾ ਮਾਰਦਾ ਇਕੱਠ ਆ ਵੀ ਪਤਾ ਚੱਲਦਾ ਵੀ ਇੱਕ ਰੋਡ ਸ਼ੋਅ ਹੋ ਰਿਹਾ ਆ।
ਤਾਂ ਵਰਕਰ ਪੂਰੇ ਖੁਸ਼ ਨੇ ਭਾਜਪਾ ਦੇ?
ਵਰਕਰ ਪੂਰੇ ਖੁਸ਼ ਆ ਜੀ, ਸਾਡੇ ਲਈ ਕਮਲ ਦਾ ਫੁੱਲ ਹੀ ਸਾਡਾ ਚੋਣ ਉਹ ਆਈ ਉਮੀਦਵਾਰ ਆ।
ਕੀ ਲੱਗਦਾ ਕਿ ਭਾਜਪਾ ਹੁਣ ਲੁਧਿਆਣਾ ਤੋਂ ਖਾਤਾ ਖੋਲ ਪਾਵੇਗੀ ਆਪਣਾ?
ਤੁਸੀਂ ਦੇਖਿਓ, ਆਪਾਂ 13 13 ਸੀਟਾਂ ਜਿੱਤਾਂਗੇ, ਲੁਧਿਆਣਾ ਹੀ ਜਿੱਤ ਗਏ, ਮੋਦੀ ਝੋਲੀ ਪਾਵਾਂਗੇ।
ਤਾਂ ਬਿਲਕੁਲ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ, ਕਿਹਾ ਜਾ ਰਿਹਾ ਕਿ ਲੁਧਿਆਣਾ ਜਿੱਤ ਕੇ ਮੋਦੀ ਦੀ ਝੋਲੀ 'ਚ ਪਾਵਾਂਗੇ।
ਸਾਡੇ ਵਿੱਚ ਲੁਧਿਆਣੇ ਵਿੱਚ ਪਹੁੰਚੇ ਨੇ ਅੱਜ, ਉਹਨਾਂ ਨੂੰ ਜੀ ਆਇਆਂ ਕਹਿਣ ਦੇ ਵਾਸਤੇ ਅੱਜ ਅਸੀਂ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚੇ ਹਾਂ ਔਰ ਦੇਖੋ ਕਿੰਨਾ ਪ੍ਰੇਮ, ਪਿਆਰ, ਉਤਸ਼ਾਹ ਲੋਕਾਂ ਦੇ ਵਿੱਚ ਹੈ ਬਿੱਟੂ ਜੀ ਨੂੰ ਲੈ ਕੇ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਅੱਜ ਹੀ ਰਵਨੀਤ ਸਿੰਘ ਬਿੱਟੂ ਜੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਵਨੀਤ ਸਿੰਘ ਬਿੱਟੂ, ਅਨਿਲ ਸਰੀ, ਰਜਨੀਸ਼ ਧੀਮਾਨ ਤੋਂ ਇਲਾਵਾ ਤਮਾਮ ਜਿਹੜੇ ਕਿ ਭਾਜਪਾ ਦੇ ਵਰਕਰ ਨੇ ਜਾਂ ਆਗੂ ਕਹਿ ਲਈਏ ਇੱਥੇ ਪਹੁੰਚੇ ਹੋਏ ਨੇ। ਤਾਂ ਰਵਨੀਤ ਬਿੱਟੂ ਦਾ ਸਵਾਗਤ ਹੈ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਗ੍ਰੈਂਡ ਐਂਟਰੀ ਹੈ ਜਿਹੜੀ ਕਿ ਉਹ ਹੋਈ ਹੈ ਰਵਨੀਤ ਬਿੱਟੂ ਦੀ ਲੁਧਿਆਣਾ ਦੇ ਵਿੱਚ। ਤਾਂ ਹੁਣ ਵੱਡੇ ਕਾਫਲੇ ਦੇ ਨਾਲ ਲੁਧਿਆਣਾ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਭਾਜਪਾ ਦਫ਼ਤਰ ਦੇ ਵਿੱਚ ਪਹੁੰਚਣਗੇ। ਤਾਂ ਬਾਅਦ ਦੁਪਹਿਰ ਉਹਨਾਂ ਦੇ ਵੱਲੋਂ ਮੀਡੀਆ ਨੂੰ ਸੰਬੋਧਨ ਉਹ ਵੀ ਕੀਤਾ ਜਾਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਰਵਨੀਤ ਸਿੰਘ ਬਿੱਟੂ ਹੱਥ ਹਿਲਾ ਕੇ ਲੁਧਿਆਣਵੀਆਂ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ।
ਮੈਂ ਕਿਹਾ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੋਣੀ, ਤੋਰੀ ਚੱਲੋ ਯਾਰ।
ਤਾਂ ਵਿਕਟਰੀ ਸਾਈਨ ਹੈ ਜਿਹੜਾ ਕਿ ਉਹ ਵੀ ਬਣਾਇਆ ਜਾ ਰਿਹਾ ਹੈ।
ਮੈਂ ਗੱਡੀਆਂ ਤੋਰੀ ਚੱਲੋ, ਮੈਂ ਕਿਹਾ ਗੱਡੀਆਂ ਤੋਰੀ ਚੱਲੋ ਯਾਰ, ਰੁਕਦੇ ਕਿਉਂ ਆ?
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਗੱਡੀਆਂ ਤੋਰੀ ਚੱਲੋ ਯਾਰ। ਮੈਂ ਕਿਹਾ ਗੱਡੀਆਂ ਰੋਕੋ ਨਾ,
ਤਾਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਹੁਣ ਰੋਡ ਸ਼ੋਅ ਦੇ ਜ਼ਰੀਏ
ਗੱਡੀਆਂ ਤੋਰੀ ਚੱਲੋ ਯਾਰ, ਆਪਾਂ ਸਾਰੇ ਜਣੇ।
ਭਾਜਪਾ ਦੇ ਦਫ਼ਤਰ ਪਹੁੰਚਣਗੇ।
ਬਸ ਸਿਕਿਉਰਿਟੀ ਵਾਲਿਆਂ ਨੂੰ ਬੇਨਤੀ ਕਰਦਾ ਵੀ ਥੋੜਾ ਜਿਹਾ ਗੱਡੀਆਂ 'ਚ ਬੈਠ ਕੇ ਤੋਰੀਆਂ ਜਾਣ, ਤਾਂ ਕਿ ਆਪਾਂ ਉੱਥੇ ਜਿਹੜਾ ਸਮਾਂਬੱਧ ਤਰੀਕੇ ਨਾਲ ਵਿਵਸਥਾ ਰੱਖੀ ਹੋਈ ਹੈ, ਉਹ ਵੀ ਕਿਸੇ ਤਰੀਕੇ ਦੇ ਨਾਲ, ਕਿਉਂਕਿ ਉੱਥੇ ਵੀ ਵਰਕਰ ਸਾਹਿਬਾਨ ਇੰਤਜ਼ਾਰ ਦੇ ਵਿੱਚ ਬੈਠੇ ਆ, ਰਸਤੇ ਦੇ ਵਿੱਚ ਵੀ ਜਿਨ੍ਹਾਂ ਨੇ welcome ਕਰਨਾ ਉਹ ਵੀ ਬਿੱਟੂ ਜੀ ਦਾ ਰਾਹ ਦੇਖ ਰਹੇ ਨੇ।
ਤਾਂ ਵੱਡੇ ਕਾਫਲੇ ਦੇ ਨਾਲ ਹੁਣ ਲੁਧਿਆਣਾ ਦੀਆਂ ਸੜਕਾਂ ਦੇ ਉੱਤੇ ਰਵਨੀਤ ਸਿੰਘ ਬਿੱਟੂ ਨਜ਼ਰ ਆ ਰਹੇ ਨੇ। ਤਾਂ ਹੁਣ ਦੇਖਣਾ ਹੋਵੇਗਾ ਲੁਧਿਆਣਾ ਦੀ ਲੋਕ ਸਭਾ ਸੀਟ ਤੇ ਜਿਹੜਾ ਕਿ ਮੁਕਾਬਲਾ ਉਹ ਰੋਮਾਂਚਕ ਰਹਿਣ ਵਾਲਾ ਹੁਣ, ਕਿਉਂਕਿ ਜੇਕਰ ਗੱਲ ਕਰੀਏ ਤਾਂ ਅੱਜ ਤੱਕ ਭਾਜਪਾ ਦੇ ਵੱਲੋਂ ਲੁਧਿਆਣਾ ਤੋਂ ਆਪਣਾ ਖਾਤਾ ਨਹੀਂ ਖੋਲ੍ਹਿਆ ਗਿਆ। ਇਸ ਸੀਟ, ਲੁਧਿਆਣਾ ਸੀਟ ਦੇ ਉੱਤੇ congress ਅਤੇ ਅਕਾਲੀ ਦਲ ਦਾ ਹੀ ਜਿਹੜਾ ਕਿ ਦਬਦਬਾ ਹੋ ਰਿਹਾ ਹੈ।
ਔਰ ਉੱਥੇ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਆਪਣੀਆਂ ਗੱਡੀਆਂ ਲੈ ਕੇ ਥੋੜੀਆਂ ਜਿਹੀਆਂ ਗੱਡੀਆਂ ਤੋਰੀ ਚੱਲੋ।
ਪਰ ਹੁਣ ਰਵਨੀਤ ਸਿੰਘ ਬਿੱਟੂ ਦੇ ਉੱਤੇ ਭਾਜਪਾ ਨੇ ਆਪਣਾ ਦਾਅ ਲਾਇਆ, ਤਾਂ ਹੁਣ ਦੇਖਣਾ ਹੋਵੇਗਾ ਭਾਜਪਾ ਦੇ ਲਈ ਕਿੰਨਾ ਕੁ ਲਾਹੇਮੰਦ ਹੈ ਜਿਹੜਾ ਕਿ ਉਹ ਸਾਬਤ ਹੋਵੇਗਾ।
ਮੋਹਿਤ ਜੀ, ਬਬਲਾ ਸਿੱਕਾ ਜੀ, ਥੋੜੇ ਗੱਡੀ ਵਾਲਿਆਂ ਨੂੰ ਬੇਨਤੀ ਕਰੋ ਕਿ ਗੱਡੀਆਂ ਤੋਰੋ, ਰੋਕਦਾ ਜਾ ਉਹਨਾਂ ਨੂੰ ਕਿ ਗੱਡੀਆਂ ਤੋਰੋ ਜੀ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ।
ਦੇਖੋ, ਇੱਕ ਆਟੋ ਰਿਕਸ਼ੇ ਵਾਲਾ ਵੀ ਨਾਰੇ ਲਾਉਂਦਾ ਜਾਂਦਾ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਵੱਡੇ ਕਾਫਲੇ ਦੇ ਨਾਲ ਰਵਨੀਤ ਸਿੰਘ ਬਿੱਟੂ
ਕਿੱਥੇ ਪਹਿਲਾਂ।
ਆਪਣੇ ਕਾਫਲੇ ਦੇ ਨਾਲ ਭਾਜਪਾ ਦਫ਼ਤਰ ਦੇ ਵੱਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ।
ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਗੱਡੀਆਂ ਤੋਰੀ ਚੱਲੋ ਯਾਰ।
ਤਾਂ punjab ਦੇ ਵਿੱਚ ਭਾਜਪਾ ਦੇ ਵੱਲੋਂ 6 ਲੋਕ ਸਭਾ ਸੀਟ ਤੋਂ ਆਪਣੇ ਉਮੀਦਵਾਰ ਜਿਹੜੇ ਨੇ ਐਲਾਨੇ ਗਏ ਨੇ। ਤਾਂ 13 ਸੀਟਾਂ ਨੇ punjab ਦੇ ਵਿੱਚ ਲੋਕ ਸਭਾ ਦੀਆਂ, ਜਿਨ੍ਹਾਂ ਦੇ ਵਿੱਚੋਂ 6 ਦੇ ਉਮੀਦਵਾਰਾਂ ਦੇ ਐਲਾਨ ਆ ਜਿਹੜੇ ਕਿ ਭਾਜਪਾ ਦੇ ਵੱਲੋਂ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚੋਂ ਇੱਕ ਨਾਮ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਦਾ ਹੈ।
ਰਵੀ ਜੀ, ਕੋਈ ਗੱਲ ਨਹੀਂ,
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆਪਾਂ ਜੀ
ਤਾਂ ਨਾਲ ਦੀ ਨਾਲ ਲੁਧਿਆਣਾ ਵਾਸੀ ਵੀ ਰਵਨੀਤ ਬਿੱਟੂ ਦਾ welcome ਕਰਦੇ ਹੋਏ ਨਜ਼ਰ ਆ ਰਹੇ ਨੇ।
ਮਾੜਾ ਠੇਕ ਕੇ ਤੋਰੋ ਫਟਾਫਟ। ਆਪਾਂ ਬਿੱਟੂ ਜੀ ਦੇ ਸਵਾਗਤ ਕਰਨ ਦੇ ਵਾਸਤੇ ਇੱਥੇ ਆਏ ਆ, ਸਾਰੇ ਜਣੇ ਤੁਰੋ ਭਾਈ।
ਤਾਂ ਹੁਣ ਰੋਡ ਸ਼ੋਅ ਦੇ ਜ਼ਰੀਏ ਰਵਨੀਤ ਬਿੱਟੂ ਭਾਜਪਾ ਦਫ਼ਤਰ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ।
ਉਹ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਅੱਗੇ ਯਾਰ ਤੁਰੋ। ਗੋਸ਼ਾ ਜੀ,
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮਯੰਕ ਜੀ,
ਪਿੱਛੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਵੱਡੇ ਕਾਫਲੇ ਦੇ ਨਾਲ ਰਵਨੀਤ ਸਿੰਘ ਬਿੱਟੂ ਭਾਜਪਾ ਦਫ਼ਤਰ ਦੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ।
ਸਾਰੇ ਆਪਾਂ ਗੱਡੀਆਂ ਨਾ ਤੋਰੋ।
ਤਾਂ ਵੱਡੀ ਗਿਣਤੀ ਦੇ ਵਿੱਚ ਭਾਜਪਾ ਦੇ ਅਹੁਦੇਦਾਰ ਅਤੇ ਵਰਕਰ ਉਹਨਾਂ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਹੋਏ ਨੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤਾਂ ਲੁਧਿਆਣਾ ਲੋਕ ਸਭਾ ਤੋਂ ਉਮੀਦਵਾਰ ਐਲਾਨਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਪਹਿਲੀ ਵਾਰ ਲੁਧਿਆਣਾ ਪਹੁੰਚੇ ਨੇ।
ਔਰ ਤੁਸੀਂ ਦੇਖੋ, ਇੱਕ ਦੋ ਜਣੇ ਹੀ ਗੱਡੀ 'ਚ ਵਿਵਸਥਾ ਦਾ ਢੰਗ ਨੂੰ ਸਹੀ ਕਰਨ ਯਾਰ।
ਤਾਂ ਲੁਧਿਆਣਾ ਦੇ ਵਿੱਚ ਗ੍ਰੈਂਡ ਐਂਟਰੀ ਜਿਹੜੀ ਕਿ ਰਵਨੀਤ ਬਿੱਟੂ ਦੇ ਵੱਲੋਂ ਕੀਤੀ ਗਈ ਹੈ।
ਔਰ ਸਾਰੇ ਜਣੇ ਗੋਸ਼ਾ ਜੀ, ਮਾੜਾ ਵਿਵਸਥਾ ਦੇ ਢੰਗ ਨੂੰ ਸਹੀ ਕੀਤਾ ਜਾਏ ਔਰ ਆਪਣੇ ਕਾਫਲੇ ਨੂੰ ਤੋਰੋ ਜਰਾ।
ਵੱਡੀ ਗਿਣਤੀ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਕਿ ਸਵਾਗਤ ਹੈ, welcome ਹੈ, ਉਹ ਕੀਤਾ ਗਿਆ ਹੈ। ਤਾਂ ਹੁਣ ਰੋਡ ਸ਼ੋਅ ਦੇ ਜ਼ਰੀਏ ਭਾਜਪਾ ਦਫ਼ਤਰ ਪਹੁੰਚ ਰਹੇ ਨੇ।
ਹਾਂ, ਸੋ ਇਹਨਾਂ ਨੂੰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਯਾਰ ਆਪਾਂ।
ਤਾਂ ਦੁਪਹਿਰ ਬਾਅਦ ਜਿਹੜਾ ਕਿ ਮੀਡੀਆ ਨੂੰ ਸੰਬੋਧਨ ਉਹ ਵੀ ਕੀਤਾ ਜਾਵੇਗਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।